ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ major general Gurcharan Singh Lamba, dean academics, Akal university Talwandi Sabo ਤੋਂ ਆਪ ਦੇ ਸਨਮੁਖ ਹਾਂ। ਅਕਾਲ ਯੂਨੀਵਰਸਿਟੀ, ਜੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰੋਫੈਸੀ, ਜੋ ਕਿ ਉਹਨਾਂ ਨੇ ਕਿਹਾ ਸੀ ਕਿ ਇਹ ਗੁਰੂ ਕਾਸ਼ੀ ਦੇ ਵਿੱਚ ਇੱਥੇ ਸਿੱਖਿਆ ਦਾ ਕੇਂਦਰ ਬਣੇਗਾ ਔਰ ਕਿਸੇ ਵੀ ਜਾਤ ਪਾਤ ਦੇ ਭੇਦ ਤੋਂ ਇਲਾਵਾ ਕਿਸੇ ਵੀ ਜਾਤ ਪਾਤ ਦੇ ਭੇਦ ਤੋਂ ਰਹਿਤ ਇੱਥੇ ਸਿੱਖਿਆਰਥੀ ਆ ਕੇ ਉੱਚ ਸਿੱਖਿਆ ਪ੍ਰਾਪਤ ਕਰ ਸਕਣਗੇ। ਅੱਜ ਤੋਂ ਗਿਆਰਾਂ ਸਾਲ ਪਹਿਲੇ ਸੰਤ ਬਾਬਾ ਅਤਰ ਸਿੰਘ ਜੀ ਦੇ ਅਨੁਯਾਈ ਸੰਤ ਬਾਬਾ ਇਕਬਾਲ ਸਿੰਘ ਜੀ ਨੇ ਇਹ ਯੂਨੀਵਰਸਿਟੀ ਦੀ ਸਥਾਪਨਾ ਇੱਥੇ ਤਲਵੰਡੀ ਸਾਬੋ ਵਿੱਚ ਕੀਤੀ, ਜੋ ਕਿ ਪਿਛਲੇ ਗਿਆਰਾਂ ਸਾਲ ਤੋਂ ਇੱਕ ਪੇਂਡੂ ਯੂਨੀਵਰਸਿਟੀ ਹੁੰਦਿਆਂ ਹੋਇਆਂ ਸਿੱਖਿਆ ਦੇ ਬੜੇ ਉੱਚ ਕੋਟ ਦੇ ਮਿਆਰ ਦੇ ਉੱਤੇ ਲਿਆ ਕੇ ਬੱਚਿਆਂ ਨੂੰ ਤਿਆਰੀ ਕਰਾਉਂਦੇ ਹਨ। ਇੱਥੇ ਹਰ ਤਰ੍ਹਾਂ ਦੇ ਕੋਰਸ ਕਰਾਏ ਜਾਂਦੇ ਹਨ। ਇਹ ਸਪੈਸ਼ਲੀ ਜੋ ਖਾਲਸਾ ਸਾਜਨਾ ਦਿਵਸ ਹੈ, ਇਸ ਦੇ ਉਪਲਕਸ਼ ਵਿੱਚ ਇੱਕ ਕੰਪੀਟੀਸ਼ਨ, ਜੋ ਕਿ ਗੁਰਬਾਣੀ ਸੁਣਾਓ ਤੇ ਇਨਾਮ ਪਾਓ, ਇਹ ਬੱਚਿਆਂ, ਵੱਡਿਆਂ, ਸਾਰਿਆਂ ਵਾਸਤੇ ਇੱਥੇ ਤਿੰਨ ਦਿਨ ਲਗਾਇਆ ਜਾਂਦਾ ਹੈ, ਜਿਸ ਵਿੱਚ ਵੱਖ-ਵੱਖ ਕਿੱਤਿਆਂ ਤੋਂ ਵੱਖ-ਵੱਖ ਉਮਰ ਦੇ ਜੋ ਬੱਚੇ, ਜਵਾਨ ਤੇ ਬੁੱਢੇ ਆਏ ਹੁੰਦੇ ਨੇ, ਉਹ ਆ ਕੇ ਆਪਣੇ ਗੁਰਬਾਣੀ ਸੁਣਾ ਕੇ ਇੱਥੇ ਉਹਨਾਂ ਨੂੰ ਇੱਕ ਇਨਾਮ ਦਿੱਤਾ ਜਾਂਦਾ ਹੈ, ਉਹਨਾਂ ਨੂੰ ਰਿਕਗਨੀਸ਼ਨ ਦਿੱਤਾ ਜਾਂਦਾ ਹੈ ਔਰ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਇਹ ਗੁਰਬਾਣੀ ਦੇ ਨਾਲ ਸੰਗਤ ਜੁੜੇ। ਇਸ ਦੇ ਵਿੱਚ ਹੁਣ ਤੱਕ ਪਿਛਲੇ ਦੋ ਦਿਨਾਂ ਤੋਂ ਤਕਰੀਬਨ ਸਾਢੇ ਚਾਰ ਸੌ ਬੱਚੇ ਪਾਰਟਿਸਿਪੇਟ ਕਰ ਚੁੱਕੇ ਹਨ ਔਰ ਅੱਜ ਤੇਰਾਂ ਤਾਰੀਖ, ਜੋ ਕਿ ਮੇਨ ਵਿਸਾਖੀ ਦਾ ਦਿਹਾੜਾ ਹੈ, ਅੱਜ ਸੰਗਤ ਇੱਥੇ ਹੁੰਮ ਹੁਮਾ ਕੇ ਬੱਚੇ ਪਾਰਟਿਸਿਪੇਟ ਕਰ ਰਹੇ ਹਨ। ਔਰ ਸਾਡੇ ਗੁਰੂ ਗ੍ਰੰਥ ਸਾਹਿਬ ਜੋ ਬੀਏ ਆਨਰਸ ਇੱਕ ਕੋਰਸ ਕਰਾਇਆ ਜਾਂਦਾ ਹੈ, ਜੋ ਕਿ ਬਿਲਕੁਲ ਹੀ ਫ੍ਰੀ ਕਰਾਇਆ ਜਾਂਦਾ ਹੈ, ਜਿਸ ਵਿੱਚ ਮੇਲ ਸਟੂਡੈਂਟਸ ਨੂੰ ਬੀਏ ਆਨਰਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਟੱਡੀਜ਼ ਤਿੰਨ ਸਾਲ ਦਾ ਕੋਰਸ ਕਰਾਇਆ ਜਾਂਦਾ ਹੈ। ਉਹਨਾਂ ਨੂੰ ਇੱਕ ਪ੍ਰਚਾਰਕ ਦੇ ਰੂਪ ਵਿੱਚ ਤਿਆਰ ਕੀਤਾ ਜਾਂਦਾ ਹੈ, ਜੋ ਕਿ ਗੁਰੂ ਘਰ ਦੀ ਮਰਿਆਦਾ, ਸਿੱਖ ਪੰਥ ਦੀ ਮਹਾਨ ਵਿਰਾਸਤ, ਸਿੱਖ ਪੰਥ ਦੇ ਇਤਿਹਾਸ ਦੇ ਨਾਲ ਇਹਨਾਂ ਨੂੰ ਜੋੜਿਆ ਜਾਂਦਾ ਹੈ। ਇਹ ਬੱਚੇ ਹੀ ਇਸ ਕੈਂਪ ਦੇ ਵਿੱਚ ਆਧਾਰ ਬਣ ਕੇ ਇਹਦੇ ਵਿੱਚ ਕੰਪੀਟੀਸ਼ਨ ਕਰਵਾਉਂਦੇ ਹਨ ਔਰ ਇਹਦੇ ਵਿੱਚ ਹੀ ਨਾਲ ਸਾਡੇ ਜੋ ਇਹਨਾਂ ਨੂੰ ਸਿੱਖਿਆਕਾਰ ਨੇ, ਕਲਾ ਗੁਰੂ ਨੇ, ਜਿਹੜੇ ਕਿ ਭਾਈ ਗੁਰਚਰਨ ਸਿੰਘ ਜੀ, ਜੋ ਇਹਨਾਂ ਨੂੰ ਕਥਾ ਸੁਣ ਸਿਖਾਉਂਦੇ ਹਨ, ਭਾਈ ਅਮਰਜੀਤ ਸਿੰਘ ਜੀ, ਜੋ ਕਿ ਇਹਨਾਂ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਹਨ, ਉਹ ਵੀ ਇਹਨਾਂ ਦੇ ਨਾਲ ਹੀ ਇੱਥੇ ਹਨ ਔਰ ਇਹਨਾਂ ਨੂੰ ਗਾਈਡ ਕਰਕੇ ਇਹ ਪੂਰਾ ਕੈਂਪ ਜਿਹੜਾ ਹੈ, ਇਹਨਾਂ ਦੀ ਗਾਈਡੈਂਸ ਦੇ ਵਿੱਚ ਇੱਥੇ ਲੱਗਦਾ ਹੈ। ਮੈਨੂੰ ਬੜੀ ਖੁਸ਼ੀ ਹੈ ਜਿਸ ਤਰ੍ਹਾਂ ਕਿ ਕਈ ਬੱਚੇ ਜੋ ਕਿ ਹਰਿਆਣਾ ਤੋਂ, ਯੂਪੀ ਤੋਂ, ਦਿੱਲੀ ਵਾਲੇ ਪਾਸਿਓਂ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਇੱਥੇ ਆ ਕੇ ਇਹਦੇ 'ਚ ਹਿੱਸਾ ਲੈ ਰਹੇ ਹਨ। ਤਿੰਨ ਸਾਲ ਦੇ ਬੱਚੇ ਤੋਂ ਲੈ ਕੇ ਸੱਤਰ ਸਾਲ ਦੇ ਜਿਹੜੇ ਬਜ਼ੁਰਗ ਨੇ, ਉਹ ਇਹਦੇ 'ਚ ਆ ਕੇ ਹਿੱਸਾ ਲੈਂਦੇ ਹਨ। ਕੁਝ ਲੋਕ ਸਿੱਖ ਧਰਮ ਤੋਂ ਪ੍ਰਚਾਰਿਤ ਜਿਹੜੀਆਂ ਸਿੱਖਿਆਵਾਂ ਨੇ, ਕਵਿਤਾਵਾਂ ਨੇ, ਉਹ ਸੁਣਾਉਂਦੇ ਹਨ। ਗੁਰੂ ਇਤਿਹਾਸ ਦੇ ਜਿਹੜੇ ਨੇ, ਉਹ ਕਈ ਪੰਨੇ ਲਿਆ ਕੇ ਇੱਥੇ ਸੁਣਾਉਂਦੇ ਹਨ, ਜਿਸ ਤੋਂ ਇਹ ਸਾਨੂੰ ਇੱਕ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਵਿਰਸਾ ਜਿਹੜਾ ਹੈ, ਸਾਡੀ ਜਿਹੜੀ ਜਵਾਨ ਪੀੜ੍ਹੀ ਹੈ, ਉਹਨਾਂ ਨੇ ਤੇ ਬਜ਼ੁਰਗਾਂ ਨੇ ਸੰਭਾਲ ਕੇ ਰੱਖਿਆ ਹੈ ਤੇ ਪੂਰੀ ਉਮੀਦ ਹੈ ਕਿ ਇਹਨੂੰ ਸੰਭਾਲ ਕੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਯੂਨੀਵਰਸਿਟੀ talwandisabo ਅਟੈਚ ਬੁੱਢ ਸਾਹਿਬ ਨਾਲ ਜੋ ਹੈ, ਉਹਨਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਨ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਛੋਟੇ ਬੱਚਿਆਂ ਨੂੰ ਚੈੱਕ ਵੀ ਕਰ ਰਹੇ ਹਾਂ ਕਿ ਕਿੰਨਾ ਕੁ ਸਾਡਾ ਵਿਰਸਾ ਜਿਹੜਾ ਉਹ ਵਿਰਾਸਤ ਨਾਲ ਜੁੜਿਆ ਹੋਇਆ ਹੈ। ਬੜੀ ਖੁਸ਼ੀ ਹੋ ਰਹੀ ਹੈ, ਛੋਟੇ ਛੋਟੇ ਬੱਚੇ ਸਾਨੂੰ ਬਾਣੀ ਸੁਣਾ ਰਹੇ ਹਨ ਔਰ ਬਜ਼ੁਰਗ ਵੀ ਵਿੱਚ ਹਿੱਸਾ ਲੈ ਰਹੇ ਹਨ। ਇਸ ਦੇ ਨਾਲ ਹੀ ਕੱਲ੍ਹ ਅਸੀਂ ਦੇਖਿਆ ਕਿ ਇੱਕ ਬੱਚੀ ਸਾਡੇ ਕੋਲੇ ਆਈ ਬਹੁਤ ਛੋਟੀ, ਜਿਸ ਦੀ ਉਮਰ ਲਗਭਗ ਸੱਤ ਅੱਠ ਸਾਲ ਹੋਵੇਗੀ, ਉਹਨੇ ਪੈਂਤੀ ਬਾਣੀਆਂ ਸਾਨੂੰ ਸੁਣਾਈਆਂ, ਇੱਕ ਬੱਚੀ ਨੇ ਗਿਆਰਾਂ ਬਾਣੀਆਂ ਸੁਣਾਈਆਂ। ਤਾਂ ਮਤਲਬ ਜੱਜਮੈਂਟ ਕਰ ਸਕਦੇ ਹਾਂ ਕਿ ਸਾਡਾ ਵਿਰਸਾ ਲੁਕਿਆ ਛੁਪਿਆ ਨਹੀਂ, ਬੱਚਿਆਂ ਦੇ ਵਿੱਚ, ਬੁੱਢਿਆਂ ਵੀਰਾਂ ਦੇ ਵਿੱਚ ਪ੍ਰਚਲਿਤ ਹੈ, ਗੁਰੂ ਕਿਰਪਾ ਕਰਨ। ਸੋ ਇਹ ਬਹੁਤ ਵੱਡਾ ਉਪਰਾਲਾ ਹੈ, ਸੰਤ ਬਾਬਾ ਅਤਰ ਸਿੰਘ ਜੀ ਦੀ ਸੰਸਥਾ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਉੱਪਰ ਜਿਹੜਾ ਹੈ ਪੂਰੇ ਉਤਰਦੇ ਹੋਏ, ਇਹ ਪ੍ਰਗਟ ਹਮਰੀ ਕਾਸ਼ੀ ਇਹ ਪੜ੍ਹੈ ਢੋਰ ਮਤ ਰਾਸੀ ਦੇ ਬਚਨਾਂ ਨੂੰ ਪੂਰਾ ਕਰਦੀ ਹੋਈ ਹੈ ਯੂਨੀਵਰਸਿਟੀ ਸੰਸਾਰ ਦੇ ਵਿੱਚ ਜਿੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੀ ਹੈ, ਉੱਥੇ ਨਾਲ ਨਾਲ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਕੇ ਵੀ ਸੰਸਾਰ ਦੇ ਬਰਾਬਰ ਕਰ ਰਹੀ ਹੈ। ਜਿੱਥੇ ਸਾਡੀ ਬੀਏ ਐਸ ਜੀ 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 ਐਸ ਭਾਵ ਗ੍ਰੰਥ ਸਾਹਿਬ ਜੀ ਦੇ ਨਾਲ ਚੱਲ ਰਹੀ ਹੈ, ਉੱਥੇ ਹੋਰ ਵੀ ਬਹੁਤ ਸਾਰੀਆਂ ਪੜ੍ਹਾਈਆਂ ਆਪ ਜੀ ਦੇਖ ਸਕਦੇ ਹੋ, ਸਾਡੇ ਪੈਫਲੇਟ ਛਪੇ ਹੋਏ ਹਨ, ਉਹਨਾਂ ਦੇ ਉੱਪਰ ਸਾਰਾ ਦਿੱਤਾ ਜਾਂਦਾ ਹੈ। ਸੋ ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ ਵੀ ਇਹ ਵੀਰ ਇਸ ਵੀਡੀਓ ਨੂੰ ਦੇਖਣ, ਦਸ ਦਾ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਤੇਈ ਜ਼ੀਰੋ ਬਿਆਲੀ, ਅਠਾਨਵੇਂ ਸੱਤ ਸੌ ਪੈਂਹਠ ਤੇਈ ਜ਼ੀਰੋ ਬਿਆਲੀ ਹੈ। ਮੈਂ ਬੇਨਤੀ ਕਰਦਾ ਕਿ ਇਸ ਨੰਬਰ ਤੇ ਕਨੈਕਟ ਕਰਕੇ ਆਪ ਜੀ ਯੂਨੀਵਰਸਿਟੀ ਇੱਕ ਵਾਰੀ ਵਿੱਚ ਜ਼ਰੂਰ ਕਰੋ ਔਰ ਇੱਥੋਂ ਆ ਕੇ ਲਾਹਾ ਖੱਟੋ। ਬੱਚਿਆਂ ਲਈ ਵਧੀਆ ਹੋਸਟਲ, ਵਧੀਆ ਪੜ੍ਹਾਈ। ਔਰ ਖਾਸ ਗੱਲ ਕਿ ਮੈਂ ਜੋ ਦੇਖੀ ਇੱਥੇ ਕਿ ਦੂਸਰੀਆਂ ਯੂਨੀਵਰਸਿਟੀਆਂ ਕਾਲਜ ਵਿੱਚ ਰੈਂਕਿੰਗ ਹੁੰਦੀ ਹੈ, ਬੱਚੇ ਪ੍ਰਧਾਨਗੀ ਦੇ ਚੱਕਰਾਂ ਵਿੱਚ ਪੈ ਕੇ ਆਪਸ ਵਿੱਚ ਲੜਾਈਆਂ ਕਰਦੇ ਆ। ਇਸ ਚੀਜ਼ ਤੋਂ ਸਾਡੀ ਯੂਨੀਵਰਸਿਟੀ ਬਿਲਕੁਲ ਬਚੀ ਹੋਈ ਹੈ। ਔਰ ਇਹ ਜੋ ਨੀਲੀ ਵਰਦੀ ਵਾਲੇ ਬੱਚੇ ਦੇਖ ਰਹੇ ਹੋ ਸਾਰੇ, ਇਹ ਸਾਡੀ ਐਸਜੀਜੀਐਸ ਡਿਪਾਰਟਮੈਂਟ ਦੇ ਬੱਚੇ ਹਨ। ਇਹਨਾਂ ਨੂੰ ਗੁਰਬਾਣੀ ਨਾਲ ਜੋੜ ਕੇ ਕਥਾਵਾਚਕ, ਪ੍ਰਚਾਰਕ, ਰਾਗੀ, ਢਾਡੀ ਬਣਾ ਕੇ ਗੁਰੂ ਘਰਾਂ ਦੀ ਸੇਵਾ ਲਈ ਤਿਆਰ ਕੀਤਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਅੱਜ ਵਿਸਾਖੀ ਦਿਹਾੜੇ ਤੇ ਪਹੁੰਚ ਕਰਕੇ ਆਪ ਜੀ ਦਰਸ਼ਨ ਕਰਾਏ ਔਰ ਸਾਡੀ ਗੱਲ ਆਪ ਜੀ ਤੱਕ ਪਹੁੰਚਾਉਣ ਵਿੱਚ ਸਾਡੀ ਮਦਦ ਕੀਤੀ। ਸੋ ਬਹੁਤ ਬਹੁਤ ਧੰਨਵਾਦ।